ਕੌਣ?
ਗੇਟ ਦੀ ਬਣਾਉਣੀ ਚਾਹੀਦੀ, ਉਹ ਗੇਟ ਟੁੱਟਿਆ ਹੋਇਆ ਠੀਕ ਹੈ।
ਉਹ ਕੈਮਰੇ ਟੁੱਟੇ ਪਏ ਆ, ਉਹ ਲਾ ਕੇ ਲੈ।
ਆਹ ਕੁੜੀ ਨੂੰ ਬਾਹਰੋਂ ਕੱਢਦੇ ਸੀ ਨਾ, ਸ਼ੀਸ਼ੇ ਤੋੜੇ। ਆਹ ਕੱਲਾ ਕੈਮਰਾ ਬਚ ਗਿਆ, ਉਹਨਾਂ ਨੂੰ ਪਤਾ ਨਹੀਂ ਲੱਗਿਆ, ਬਾਕੀ ਸਾਰੇ ਤੋੜਤੇ।
ਇੱਕ ਮਿੰਟ।
ਅਭੀ ਇਹਦੇ ਨਾਲ ਅੰਕਲ ਲੱਗਦਾ, ਇਹਦੇ ਨਾਲ ਮੁੰਡਾ ਹੈ।
ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮਨਜੀਤ ਕੌਰ।
ਇਹ ਕਿਹੜਾ ਪਿੰਡ ਹੈ ਤੁਹਾਡਾ?
ਅੱਬੂਪੁਰਾ।
ਤੁਸੀਂ ਅੱਜ ਪੱਤਰਕਾਰਾਂ ਦਾ ਸਹਾਰਾ ਲਿਆ ਜੀ, ਕੀ ਮਾਮਲਾ, ਕੀ ਗੱਲ ਹੋਈ ਸੀ?
ਬਸ ਸਾਡੀ ਕੁੜੀ ਨੂੰ ਮੁੰਡਾ ਛੇੜਦਾ ਸੀਗਾ। ਅਸੀਂ ਮੁੰਡੇ ਸਾਡੀ ਆਹ ਕੁੜੀ ਨੂੰ ਛੇੜਛਾੜੀ ਕਰਦਾ ਸੀ।
ਕਿਹੜੀ ਕੁੜੀ ਨੂੰ ਜੀ? ਕਿੰਨੀ ਉਮਰ ਹੈ ਕੁੜੀ ਦੀ ਜੀ?
ਕੁੜੀ ਦੀ 19 ਸਾਲ।
ਕੀ ਨਾਮ?
ਇਹਦਾ ਨਾਮ ਪੂਜਾ ਕੌਰ।
ਠੀਕ ਆ।
ਤੇ ਇਹਨੂੰ ਛੇੜਛਾੜ ਕਰਦਾ ਸੀਗਾ ਤੇ ਅਸੀਂ ਉਹਨੂੰ ਮੁੰਡੇ ਰੋਕ ਕੇ ਕਿਹਾ ਵਾ ਵੀ ਸਾਡੀ ਕੁੜੀ।
ਕਿੱਥੋਂ ਦਾ ਮੁੰਡਾ ਸੀਗਾ ਜੀ ਉਹ?
ਮੁੰਡਾ ਇੱਕ ਪਿੰਡ ਦਾ ਹੀ ਆ, ਪਿਛਲੇ ਗੁਆਂਢ ਹੀ ਆ ਸਾਡਾ।
ਆ ਪਿੱਛੇ ਗੁਆਂਢੀ ਆ।
ਕੀ ਨਾਮ ਮੁੰਡੇ ਦਾ?
ਮੁੰਡੇ ਦਾ ਨਾਮ ਵੀਰੂ।
ਠੀਕ ਆ।
ਹਾਂਜੀ।
ਤੁਸੀਂ ਫਿਰ ਉਹਨਾਂ ਦੇ ਘਰ ਜਾ ਕੇ ਲਾਂਭਾ ਨਹੀਂ ਕੋਈ ਦਿੱਤਾ?
ਅਸੀਂ ਲਾਮਾ ਦਿੱਤਾ ਹੀ, ਰੋਕਿਆ ਵੀ ਆ।
ਦਿੱਤਾ ਸੀਗਾ।
ਮੁੜ ਕੇ ਉਹਨਾਂ ਦਾ ਪਰਿਵਾਰ ਆ ਕੇ ਸਾਡੇ ਗਲ ਪੈ ਗਿਆ ਵੀ ਇੱਥੇ ਗਰਾਊਂਡ 'ਚ ਹੀ। ਮੁੜ ਕੇ ਅਸੀਂ ਦਰਖਾਸਤ ਦੇ ਕੇ ਆਏ ਉਹਨਾਂ ਦੇ ਖਿਲਾਫ।
ਹੂੰ।
ਅਸੀਂ ਬਾਬ ਚੌਂਕੀ ਗਏ ਸੀ, ਅਸੀਂ ਕਿਹਾ ਸਾਡੀ ਕੁੜੀ ਨੂੰ ਛੇੜਦਾ ਮੁੰਡਾ।
ਕਿੱਥੇ ਦਰਖਾਸਤ ਦਿੱਤੀ ਸੀ?
ਚੌਂਕੀ ਬਾਬੇ ਕੋਲ।
ਬਾਬਾ ਕੌਣ ਆ?
ਆਪਣੇ ਇੱਧਰ ਵੀ ਬਾਬਾ।
ਬਾਬਾ ਗਿੱਦੜ ਪਿੰਡੀ।
ਇੰਚਾਰਜ ਜਿਹੜਾ?
ਹਾਂਜੀ।
ਹਾਂਜੀ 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 ਸਰ।
ਠੀਕ ਆ।
ਤੇ ਉਹਨੇ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਨੂੰ ਪਤਾ ਲੱਗਾ ਵੀ ਇਹਨਾਂ ਦਰਖਾਸਤ ਦਿੱਤੀ। ਰਾਤ ਨੂੰ 10 ਵਜੇ ਲਿਆ ਕੇ ਮੰਡੀਰ ਸਾਡੇ ਘਰੇ ਬਾੜਤੀ ਤੇ ਨਾਲ ਅੱਕੀ ਬਾਈ ਸੀਗੀ ਤੇ ਨਾਲ ਇੱਥੋਂ ਪਿੰਡ ਦੇ ਸੀਗੇ।
ਹੂੰ। ਤੁਹਾਡੇ ਘਰੇ ਹਮਲਾ ਕੀਤਾ?
ਹਾਂਜੀ ਹਾਂਜੀ, ਆਹ ਵੇਖੋ, ਆਹ
ਹਾਂਜੀ, ਸਾਡੇ ਘਰੇ ਆਉਣਾ।
ਹੂੰ।
ਗੇਟ ਟੁੱਟਿਆ ਪਿਆ,
ਮੈਂ ਘਰੇ ਹੈ ਨਹੀਂ ਸੀ, ਮੈਂ ਦਵਾਈ ਲੈਣ ਗਈ ਸੀ, ਕੁੜੀ ਇਕੱਲੀ
ਹੂੰ।
ਉਹ ਸਾਰਾ
ਸੀਗੀ, ਬੱਚੇ
ਹੂੰ।
ਦਰਵਾਜ਼ੇ ਵੀ ਟੁੱਟੇ ਪਏ ਆ।
ਸੀਗੇ। ਇਹਨਾਂ ਨੂੰ ਕੁੱਟਮਾਰ ਕੀਤੀ ਇਹਨੇ।
ਕਿੰਨੇ ਜਣੇ ਸੀਗੇ?
ਹੈਗੇ ਸੀ ਵਾਹਵਾ ਜਾਣੇ ਸੀ, 15-20 ਜਾਣੇ ਦੇ।
ਜਿਹੜੇ ਨਾਂ ਹੋਏ ਆ, ਉਹਨਾਂ ਦਾ ਨਾਮ ਪਤਾ ਕੌਣ ਕੌਣ ਸੀ?
ਹਾਂਜੀ, ਨਾਂ ਤਾਂ ਪਤਾ, ਪਿੰਡ ਦੇ ਹੀ ਸੀਗੇ।
ਠੀਕ ਆ।
ਹਾਂਜੀ, ਕੋਈ ਪਾਸ ਛੇ ਉੱਦਾਂ ਸੀ।
ਤੁਸੀਂ ਅੱਕੀ ਬਾਈ ਦਾ ਜ਼ਿਕਰ ਕੀਤਾ, ਅੱਕੀ ਬਾਈ ਕੌਣ ਆ ਜੀ ਇਹ?
ਅੱਕੀ ਬਾਈ ਅੱਬੂਪੁਰ ਦੀ ਰਹਿਣ ਵਾਲੀ ਆ ਤੇ ਉਹਨੇ ਇੱਕ ਦੋ ਅੱਗੇ ਵੀ ਵਾਕਿਆ ਕਰਾਏ ਗਏ ਆ ਵੀ ਸਾਡਾ ਉਹਦੇ ਨਾਲ ਕੋਈ ਰੋਲ ਨਹੀਂ ਸੀਗਾ।
ਹਾਂ। ਹੂੰ। ਹੂੰ।
ਸਾਡਾ ਉਹਦੇ ਨਾਲ ਇੱਧਰ ਮੁੰਡਿਆਂ ਨਾਲ ਰੋਲ ਸੀ। ਉਹ ਰਲ ਕੇ ਵਿੱਚ ਉਹਨੇ ਮੰਡੀਰ ਪਵਾਤੀ ਤੇ ਸਾਡੇ ਨਾਲ ਕੁੱਟਮਾਰ ਕੀਤੀ,
ਹੂੰ।
ਨਜਾਇਜ਼ ਗਲ ਪਏ।
ਹੂੰ।
ਨਜਾਇਜ਼ ਗਲ ਪੈ ਗਏ ਆ।
ਠੀਕ ਆ।
ਹਾਂਜੀ, ਇਹ ਰਾਤ 10 ਵਜੇ ਦੀ ਗੱਲ ਆ।
ਇਹ ਕਿੰਨੇ ਵਜੇ ਦੀ ਗੱਲ ਆ ਜੀ? ਕਿੰਨੇ ਦਿਨ ਹੋ ਗਏ ਅੱਜ?
ਨੌ, ਸਾਢੇ ਕੁ ਨੌ ਦੀ ਗੱਲ ਹੈ ਨਾ।
ਇਹ ਪਰਸੋਂ ਪਰਸੋਂ ਦੀ ਗੱਲ ਆ ਜੀ, 16 ਤਰੀਕ ਦੀ।
ਪਰਸੋਂ ਚੌਂ ਦੇ।
ਹਾਂਜੀ,
ਤੁਹਾਡੇ ਘਰੇ ਆ ਕੇ ਹਮਲਾ ਬੋਲਿਆ?
ਹਾਂਜੀ।
ਸਾਡੇ ਘਰੇ ਆ ਕੇ ਬੱਚਿਆਂ ਨੂੰ ਕੁੱਟਮਾਰ ਕੀਤੀ ਇਹਨੇ ਤੇ ਇੱਕ ਇੱਥੋਂ ਹੈਗੀ ਆ ਵੀ ਉਹਦੇ ਨਾਲ ਬੁੜੀ ਹੈਗੀ ਮਨਜੀਤ ਕੌਰ ਮੋਟੋ ਤੇ ਨਾਲ ਉਹ ਸੀ, ਤਿੰਨ ਜਨਾਨੀਆਂ ਸੀ, ਬਾਕੀ 15-20 ਮੁੰਡੇ ਸੀਗੇ ਉਹਦੇ ਨਾਲ।
ਠੀਕ ਆ। ਹੂੰ। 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 ਠੀਕ ਆ।
ਤੇ ਸਾਡੇ ਬੱਚਿਆਂ ਨੂੰ ਕੁੱਟਿਆ ਮਾਰਿਆ ਇਹਨਾਂ ਵਾ ਤੇ ਕੁੜੀ ਨੂੰ ਕੁੱਟਿਆ ਨੇ।
ਹੂੰ।
ਮੈਂ ਘਰੇ ਹੈ ਨਹੀਂ ਸੀਗੀ, ਮੈਂ ਆਉਣ
ਹੂੰ।
ਇਹ ਕੁੜੀ ਨੂੰ ਲੋਕ ਲਾ ਕੇ ਅੰਦਰ, ਚਾਬੀ ਬਾਹਰੋਂ ਲੈ ਲਈ ਆ ਨਿੱਕੀ ਨੇ ਆ ਬੱਚੀ ਨੇ
ਲੱਗੀ, ਦੇਖਿਆ ਤੇ ਵੀ ਸਾਡੇ ਕੋਠਿਆਂ ਤੇ ਚੜੇ ਹੋਏ ਸੀ।
ਹੂੰ।
ਲੋਕ ਲਾ ਕੇ, ਤੇ ਮੈਨੂੰ ਕੁੱਟਦੇ ਸੀਗੇ ਇੱਥੇ, ਕੁੱਟੀ ਗਏ।
ਹੂੰ।
ਮੈਨੂੰ ਕਹਿੰਦੇ ਦੱਸ ਹੈ ਕਿੱਥੇ ਦੋਵੇਂ ਦੋਨੇ ਜਣੀਆਂ, ਮਾਂ ਪੁੱਤ ਕਿੱਥੇ ਗਏ? ਮਾਂ ਮਾਂ ਤੇ ਮੇਰੇ ਸਾਰਾ ਵੇਖੋ, ਆਹ
ਤੁਹਾਡੇ ਕੀ ਮਾਰਿਆ?
ਕਿਰਪਾਨਾਂ ਤੇ ਰਾੜਾਂ ਪੁੱਠੀਆਂ ਮਾਰੀਆਂ ਨੇ।
ਵੇ ਰਾੜਾਂ ਤੇ ਆਹ ਵੇਖੋ ਇੱਥੇ।
ਆਹ ਵੇਖੋ ਜੀ।
ਦਰਸ਼ਕੋ, ਤੁਸੀਂ ਦੇਖ ਸਕਦੇ ਆ ਵੀ ਕੁੱਟਮਾਰ ਦੇ ਨਿਸ਼ਾਨ ਜਿਹੜੇ ਆ ਸਾਫ਼ ਦਿਖਾਈ ਦੇ ਰਹੇ ਆ। ਅੱਛਾ, ਫਿਰ ਕੀ ਹੋਇਆ ਜੀ?
ਫਿਰ ਬਸ ਕੈਮਰੇ ਤੋੜਦੇ ਆ, ਗੇਟ
ਬਸ ਇਹੋ ਗੱਲ ਕਹਿੰਦੇ ਕਿ
ਹੂੰ
ਤੋੜਿਆ, ਘਰ ਤੋੜ ਭੰਨ ਕੀਤੀ ਹੈਗੀ ਆ।
ਦੱਸੋ ਹੈ ਕਿੱਥੇ ਆ,
ਹੂੰ
ਕਹਿੰਦੇ ਸਾਨੂੰ ਉਹ ਕੁੜੀ ਵਾਲੇ ਕਰ ਦੋ, ਮੁੰਡੇ ਕੁੜੀ ਨੂੰ ਖਿੱਚਦੇ ਸੀਗੇ।
ਵੀ ਉਹ ਦੱਸੋ ਦੋ ਮਾਂ ਪੁੱਤ ਕਿੱਥੇ ਹੈ, ਕਿੱਥੇ ਹੈ
ਹੂੰ
ਹਾਂਜੀ,
ਇਹ ਦੱਸੋ।
ਠੀਕ ਆ।
ਤੇ ਮੈਂ ਕਿਹਾ ਮੈਂ ਵੇਖ ਲਓ, ਮੈਂ ਹੈ ਹੀ ਨਹੀਂ ਮੈਂ ਇੱਥੇ। ਤੇ ਫਿਰ ਵੀ ਨਹੀਂ ਬੋਲਣੋਂ ਹਟੇ ਨਹੀਂ। ਫਿਰ ਲੈ ਉਹ ਤੋੜ ਗਏ, ਗੇਟ ਤੋੜ ਗਏ, ਆਹ ਅੰਦਰ ਵੇਖ ਲਓ ਜੀ, ਉਹ ਵੀ ਤੋੜ ਗਏ, ਸ਼ੀਸ਼ੇ ਵੀ ਤੋੜ ਗਏ
ਹੂੰ
ਉਹ ਕੈਮਰੇ ਵੀ ਤੋੜਦੇ।
ਤੇ ਕੈਮਰੇ ਸਾਰੇ ਤੋੜਤੇ।
ਹੂੰ
ਜਾਣੀ ਕਿ ਤੁਸੀਂ ਉਹਨਾਂ ਤੋਂ ਮਤਲਬ ਬਾਹਰ ਲਾ ਕੇ ਜਾਨ ਬਚਾਈ ਇਹਨਾਂ ਦੀ?
ਹਾਂਜੀ,
ਅਗਰ ਜੇ ਉਹਨਾਂ ਦੇ ਹੱਥ ਆ ਜਾਂਦੀਆਂ ਤਾਂ?
ਹਾਂਜੀ ਹਾਂਜੀ ਹਾਂਜੀ। ਹਾਂ, ਫਿਰ ਉਹਨਾਂ ਦਾ ਕੀ ਪਤਾ ਸੀਗਾ ਕੀ ਕਰਨਾ ਸੀ ਉਹਨਾਂ, ਪਤਾ ਹੀ ਨਹੀਂ ਕੀ ਕਰਨਾ ਸੀਗਾ।
ਫਿਰ ਉਹਨਾਂ ਬਹੁਤ ਸਾਨੂੰ ਬੇਪਰਦ ਨੰਗੇ ਕਰ ਦੇਣਾ ਸੀਗਾ ਉਹਨਾਂ ਤਾਂ, ਕਿਉਂਕਿ ਅੱਗੇ ਵੀ ਉਹਨੇ ਕੀਤਾ ਹੋਇਆ, ਕੰਮ ਕੀਤਾ ਹੋਇਆ ਵਾ, ਉਸ ਜਨਾਨੀ ਨੇ ਬੰਦੇ ਪਵਾ ਕੇ।
ਜਾਣੀ ਕਿ ਮਾਰਨ ਦੀ ਨੀਤ ਨਾਲ ਆਏ ਸੀ।
ਹਾਂ ਹਾਂਜੀ
ਹਾਂ
ਤੁਹਾਡੇ ਕੈਮਰੇ ਦੇ ਵਿੱਚ ਰਿਕਾਰਡਿੰਗ ਹੈਗੀ ਹੈ ਸਾਰੀ?
ਹਾਂਜੀ, ਰਿਕਾਰਡਿੰਗਾਂ ਸਾਰਾ ਕੁਝ ਹੈਗਾ ਵਾ।
ਹਾਂਜੀ।
ਇਹ ਜਨਾਨੀ ਆ ਸਾਰੇ ਟਿੱਬੇ ਤੇ ਚਿੱਟਾ ਸਪਲਾਈ ਕਰਦੀ ਆ, ਚਿੱਟਾ
ਆਹ ਵੇਖੋ ਸਰ, ਉਹ ਵੀ ਤੋੜਤਾ।
ਨਹੀਂ, ਤੋੜਨ ਤੋਂ ਪਹਿਲਾਂ ਦੀ ਰਿਕਾਰਡਿੰਗ ਹੈਗੀ ਹੈ ਜਦੋਂ ਇਹ ਤੋੜਨ ਤੋਂ ਪਹਿਲਾਂ ਦੀ
ਵੇਚਦੀ ਆ। ਹਾਂ ਹਾਂਜੀ
ਹਾਂ ਹਾਂ, ਹੈਗੀ ਹੈਗੀ ਹੈਗੀ, ਹਾਂਜੀ ਹੈਗੀ,
ਕੁੱਟਮਾਰ ਹੁੰਦੀ ਦੀ
ਹਾਂਜੀ, ਸਾਰਾ ਕੁਝ ਹੈਗਾ ਵਾ ਸਾਡੇ ਕੋਲ।
ਉਹਦੀ ਮੋਬਾਈਲ ਦੇ ਵਿੱਚ ਰੱਖੀ ਕੱਢੀ ਆ?
ਸਾਰੀ ਰਿਕਾਰਡਿੰਗ ਹੈਗੀ। ਹਾਂਜੀ, ਉਹ ਇੱਕ
ਹਾਂਜੀ, ਕੱਢੀ ਆ।
ਤੁਸੀਂ ਹੁਣ ਵੀ ਕਹਿ ਰਹੇ ਸਾਨੂੰ ਧਮਕੀਆਂ ਆ ਰਹੀਆਂ ਵਾ, ਤੁਹਾਡੇ ਕੋਲ ਸਬੂਤ ਹੈਗਾ ਜਾਂ ਧਮਕੀਆਂ
ਕੈਮਰਾ ਬਚ ਗਿਆ ਸਾਡਾ, ਉਹ ਜਿਹੜਾ ਉਹ ਵੇਖ ਲਓ, ਪਤਾ ਨਹੀਂ ਲੱਗਿਆ
ਹਾਂਜੀ, ਸਬੂਤ
ਆਉਂਦੀਆਂ?
ਅੰਦਰ ਵਾਲਾ।
ਹੈਗੇ ਆ, ਅਸੀਂ ਰਿਕਾਰਡਿੰਗਾਂ ਕੀਤੀਆਂ ਵਾ। ਸਾਨੂੰ ਧਮਕੀਆਂ ਦਿੰਦੇ, ਕਹਿੰਦੇ ਵੀਡੀਓ, ਕਹਿੰਦੇ ਵੀਡੀਓ ਰਿਕਾਰਡਿੰਗ ਕਰ ਜਾਂ ਡਿਲੀਟ ਮਾਰ ਦਿਓ, ਨਹੀਂ ਤਾਂ ਅਸੀਂ ਬਹੁਤ ਮਹਿੰਗਾ ਪਊਗਾ, ਅਸੀਂ ਮਾਰ ਦਿਆਂਗੇ, ਉਹ ਕਰ ਦਿਆਂਗੇ।
ਕੀ ਧਮਕੀ ਆਈ ਆ? ਹੂੰ
ਮੈਨੂੰ ਧਮਕੀਆਂ ਦਿੰਦੇ ਆ, ਤੁਹਾਡੀ ਕੁੜੀ ਨੂੰ ਅਸੀਂ ਮਾਰ
ਹਾਂਜੀ, ਪੱਕੀ ਬਾਈ ਤੇ ਬਿੰਦੀ
ਹੂੰ
ਦਾਂਗੇ, ਤੁਹਾਡੀ ਕੁੜੀ ਲੈ।
ਬਲਵਿੰਦਰ ਸਿੰਘ।
ਹੁਣ ਤੁਸੀਂ ਫਿਰ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਾਨੂੰ ਇਹੀ ਅਸੀਂ ਮੰਗ ਕਰਨੇ ਆ ਵੀ ਸਾਡੀ ਕੋਈ ਕਾਰਵਾਈ ਜਿਹੜੀ ਬਣਦੀ ਕੀਤੀ ਜਾਵੇ, ਵੀ ਸਾਨੂੰ ਅਜੇ ਵੀ ਨਹੀਂ ਹਟਦੇ ਬੰਦੇ, ਧਮਕੀਆਂ ਦਿੰਦੇ ਨੇ।
ਠੀਕ ਆ, ਠੀਕ ਆ।
ਹਾਂਜੀ,
ਤੇ ਬਾਈ ਜੀ, ਤੁਹਾਡੇ ਜਦੋਂ ਸੱਟ ਵੱਜੀ ਆ, ਤੁਸੀਂ ਹਸਪਤਾਲ 'ਚ ਦਾਖਲ ਹੋਏ ਫਿਰ?
ਮੈਂ MRI ਕਰਵਾਈ ਸੀਗੀ।
ਅਸੀਂ ਰਾਤ ਚੱਲੇ ਸੀ, ਸਾਰੀ ਰਾਤ ਹੀ ਇੱਥੇ ਸੀ ਮੰਡੀਰ।
ਠੀਕ ਆ।
ਹਾਂਜੀ, ਸਵੇਰੇ ਵੀ ਜਾਣ ਲੱਗੇ, ਸਵੇਰੇ ਵੀ ਇੱਥੇ ਸੀਗੇ।
ਹਾਂਜੀ।
ਸਾਨੂੰ ਟਾਈਮ ਵੀ ਜਦੋਂ ਟਾਈਮ ਲੱਗਿਆ ਫਿਰ ਅਸੀਂ ਉਦੋਂ ਹੀ ਚਲੇ ਗਏ ਸੀਗੇ।
ਹੂੰ ਠੀਕ ਆ।
ਹਾਂਜੀ,
ਹੁਣ ਕੀ ਪੁਲਿਸ ਤੋਂ ਕੀ ਮੰਗ ਕਰਦੇ ਹੋ?
ਬਈ ਅਸੀਂ ਨੇ ਬਈ ਇਹ ਜਨਾਨੀ ਤੇ ਜੋ ਕਾਰਵਾਈ ਹੁੰਦੀ ਉਹ ਕੀਤੀ ਜਾਵੇ, ਕਿਉਂਕਿ ਅੱਗੇ ਵੀ ਨੇ ਇੱਕ ਦੋ ਹਮਲੇ ਵੀ ਕੀਤੇ ਆ।
ਹੂੰ
ਸਾਡੇ ਕੋਲ ਅਜੇ ਦਰਖਾਸ਼ਾਂ ਹੈਗੀਆਂ, ਦੋ ਤਿੰਨ ਵਾਰੀ ਅੱਗੇ ਸਾਡੇ ਰਾਤ ਦੇ 1 ਵਜੇ ਗਲ ਪਈ ਸੀ, ਜੇਲ੍ਹ 'ਚ ਛੁੱਟ ਕੇ ਆਈ ਆ।
ਹੂੰ ਹੂੰ ਅੱਛਾ,
ਹਾਂਜੀ, ਸਾਡੇ ਕੋਲ ਵੀ ਸਬੂਤ ਹੈਗੇ, ਰਿਕਾਰਡਿੰਗਾਂ ਹੈਗੀਆਂ, ਵੀਡੀਓ ਹੈਗੀ।
ਜੇਲ੍ਹ 'ਚ ਉੱਠ ਕੇ ਤੁਹਾਡੇ ਕੋਲ ਸਬੂਤ ਹੈ? ਕਾਹਦੇ ਕਾਹਦੇ ਵਿੱਚ ਗਈ ਜੇਲ੍ਹ ਦੇ ਵਿੱਚ ਇਹ?
ਜੇਲ੍ਹ 'ਚ ਉਹ ਚਿੱਟੇ 'ਚ ਗਈ ਸੀ ਤੇ ਪਿਸਤੌਲ ਨਿਕਲਿਆ ਸੀ ਸਰਾਣੇ ਉਹਨਾਂ ਦੇ।
ਦਰਸ਼ਕੋ, ਤੁਹਾਨੂੰ ਅਸੀਂ ਉਹ ਗੇਟ ਦਿਖਾਉਂਦੇ ਆ ਜਿਹੜੇ ਪਰਿਵਾਰ ਨੇ ਦੋਸ਼ ਲਾਇਆ ਵੀ ਸਾਡੇ ਆਹ ਘਰੇ ਜਦੋਂ ਹਮਲਾ ਦੇ ਦੌਰਾਨ ਸਾਡੇ ਗੇਟ ਜਿਹੜੀ ਭੰਨਤੋੜ ਕੀਤੀ ਗਈ ਆ। ਆਹ ਦਰਵਾਜ਼ਾ ਤਾਂ ਵਾਕਈ ਦੱਸਦਾ ਟੁੱਟਿਆ ਹੋਇਆ ਵਾ, ਤੇ ਹੁਣ ਇਹ ਵੱਡਾ ਪੜਤਾਲ ਦਾ ਵਿਸ਼ਾ ਵਾ ਵੀ ਅਸਲ ਮਾਮਲਾ ਕੀ ਆ ਇਹ। ਦਰਸ਼ਕੋ, ਜੋ ਪਹਿਲੀ ਧਿਰ ਨੇ ਅੱਕੋ ਬਾਈ ਤੇ ਦੋਸ਼ ਲਾਇਆ ਸੀ ਵੀ ਸਾਡੇ ਘਰੇ ਉਹਨਾਂ ਨੇ ਨਜਾਇਜ਼ ਬੰਦੇ ਲਿਆ ਕੇ ਸਾਡੇ ਘਰ ਦੀ ਕੁੱਟਮਾਰ ਕਰਾਈ, ਉਹ ਅੱਕੋ ਬਾਈ ਦੇ ਪਰਿਵਾਰਕ ਮੈਂਬਰ ਵੀ ਸਾਡੇ ਨਾਲ ਜੁੜ ਚੁੱਕੇ ਆ। ਉਹ ਕੀ ਕਹਿੰਦੇ ਆ? ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਜੀ, ਚੱਕਦਾਰੇ ਵਾਲਾ ਜੀ।
ਕਿਹੜਾ ਪਿੰਡ ਆ ਤੁਹਾਡਾ? ਤੇ ਇੱਕ ਬੀਬੀ ਨੇ ਤੁਹਾਡੇ ਦੋਸ਼ ਲਾਇਆ ਵੀ ਸਾਡੇ ਇੱਕ ਲੜਕੀ ਨੂੰ ਛੇੜਛਾੜ ਦਾ ਮਾਮਲਾ ਸੀਗਾ, ਅਸੀਂ ਦਰਖਾਸਤ ਦਿੱਤੀ ਸੀਗੀ, ਦਰਖਾਸਤ ਦੇਣ ਦੇ ਬਾਵਜੂਦ ਵੀ ਜਿਹੜੇ ਅੱਕੋ ਬਾਈ ਆ ਉਹ ਕਈ ਮੁੰਡਿਆਂ ਨੂੰ ਬਰਲਗਾ ਕੇ, ਲਾਲਚ ਦੇ ਕੇ ਜਾਂ ਕਿਸੇ ਤਰ੍ਹਾਂ ਦਾ ਸਾਡੇ ਘਰੇ ਹਮਲਾ ਕਰਾਇਆ, ਸਾਡੇ ਘਰ ਦੀ ਭੰਨਤੋੜ ਕੀਤੀ, ਕੈਮਰੇ ਭੰਨੇ ਆ, ਵੀ ਉਹਨਾਂ ਦਾ ਮੁੱਖ ਰੋਲ ਸੀ ਇਹਦੇ ਵਿੱਚ। ਕੀ ਕਹਿਣਾ ਚਾਹੁੰਦੇ ਆ?
ਇਹ ਗਲਤ ਹੈ ਜੀ।
ਹੂੰ
ਇਹ ਉਹ ਸਾਡੇ ਹੈਗੇ ਰਿਸ਼ਤੇਦਾਰ, ਅਸੀਂ ਗਏ ਆ ਸਮਝਾਉਣ ਵੀ ਤੁਸੀਂ ਨਾ ਲੜੋ, ਠੀਕ ਆ।
ਠੀਕ ਆ।
ਤੇ ਇਹ ਦਰਅਸਲ ਗਲਤ ਆ, ਜਿਨ੍ਹਾਂ ਦੇ ਦੋਸ਼ ਲਾ ਰਿਹਾ ਉਹ ਤਾਂ ਸਾਡੇ ਰਿਸ਼ਤੇਦਾਰ ਆ।
ਠੀਕ ਆ।
ਤੇ ਸਗੋਂ ਅਸੀਂ ਸਮਝਾਉਣ ਗਏ ਆ ਵੀ ਤੁਸੀਂ ਨਾ ਲੜੋ।
ਠੀਕ ਆ।
ਇਹ ਦਰਅਸਲ ਗਲਤ ਆ, ਜਿਹੜੇ ਅੱਕੋ ਬਾਈ ਦਾ ਨਾਂ ਲੈਂਦੇ ਆ ਨਾ ਵੀ ਅੱਕੋ ਬਾਈ ਨੇ ਲੜਾਇਆ, ਕੈਮਰੇ ਤੜਾਇਆ, ਉਹ ਉਹਨਾਂ ਦਾ ਰੋਲ ਨਹੀਂ ਹੈਗਾ। ਇਹ ਹੈਗਾ ਮੁੰਡਾ ਹੋਰ ਜਿਹੜਾ ਉਹਨਾਂ ਦਾ ਗਵਾਂਢੀ, ਉਹਨਾਂ ਨਾਲ ਲੜਾਈ ਇਹਨਾਂ ਦੀ। ਆਪਣਾ ਮੁੰਡੇ ਦਾ ਨਾਂ ਹੈਗਾ ਰਵੀ ਆ।
ਠੀਕ ਆ।
ਹਾਂ।
ਉਹਨਾਂ ਨਾਲ ਕੀ ਲੜਾਈ ਹੈ?
ਉਹਨਾਂ ਦਾ ਕੋਈ ਆਪ ਜੀ ਘਰੇਲੂ ਰੌਲਾ ਹੈਗਾ ਆ, ਉਹ ਉਹਨਾਂ ਦਾ ਮਸਲਾ ਆ, ਸਾਡਾ ਵਿੱਚ ਕੋਈ ਲੈਣ ਦੇਣ ਨਹੀਂ ਹੈਗਾ ਇਹਨਾਂ ਦਾ।
ਜਾਣੀ ਜਿਹੜਾ ਤੁਹਾਡੇ ਦੋਸ਼ ਲਾਏ, ਕੋਈ ਤੁਹਾਡਾ ਰੋਲ ਨਹੀਂ ਇਹਦੇ ਵਿੱਚ?
ਸਾਡੇ ਵਿੱਚ ਕੋਈ ਰੋਲ ਨਹੀਂ ਹੈਗਾ ਅੱਕੂ ਬਾਈ ਤੇ ਇਹ ਨਜਾਇਜ਼ ਆ।
ਠੀਕ ਆ।
ਹਾਂ, ਇਹ ਦਰਅਸਲ ਗਲਤ ਆ। ਅੱਕੂ ਬਾਈ ਤਾਂ ਸਮਝਾਉਣ ਅਸੀਂ ਗਏ ਆ ਵੀ ਤੁਸੀਂ ਨਹੀਂ ਲੜਨਾ ਤੁਸੀਂ।
ਠੀਕ ਆ।
ਹਾਂ, ਤੇ ਇਹ ਦੂਜੇ ਮੁੰਡੇ ਨਾਲ ਰੌਲਾ ਆ ਆਪਣੇ ਰਵੀ ਨਾਲ।
ਤੁਸੀਂ ਅੱਕੋ ਬਾਈ ਦੇ ਕੀ ਲੱਗਦੇ ਆ ਜੀ?
ਹਾਂਜੀ।
ਅੱਕੋ ਬਾਈ ਦੇ ਕੀ ਲੱਗਦੇ ਆ ਤੁਸੀਂ?
ਅੱਕੂ ਬਾਈ ਦੇ ਮੈਂ ਭਾਂਜਾ ਲੱਗਦਾ ਜੀ।
ਤੁਸੀਂ ਭਾਣਜੇ ਲੱਗਦੇ?
ਹਾਂ।
ਠੀਕ ਆ।
ਇਹ ਦਰਅਸਲ ਗਲਤ ਆ।
ਉਹਦੇ ਤੁਸੀਂ ਨਾਲ ਸੀਗੇ ਤੇ?
ਮੈਂ ਗਿਆ, ਆਪ ਸਮਝਾਉਣ ਗਿਆ ਆ।
ਠੀਕ ਆ।
ਵੀਡੀਓ ਦੇ ਵਿੱਚ ਆਉਣਾ ਆ। ਮੈਂ ਸਮਝਾ ਕੇ ਆਉਣਾ ਆ।
ਠੀਕ ਆ।
ਉਦੋਂ ਬਾਅਦ ਚ ਮੁੰਡੇ ਕਿਤੇ ਇਹਨਾਂ ਦੇ ਕੈਮਰੇ ਕੁਮਰੇ ਤੋੜਨ ਆਏ, ਉਹ ਨਹੀਂ ਸਾਨੂੰ ਪਤਾ।
ਕੁੱਟਮਾਰ ਤੁਹਾਡੀ ਬਾਅਦ ਚ ਹੋਈ ਹੈ ਜੀ?
ਠੀਕ ਆ।
ਇਹ ਬਾਅਦ ਚ ਕੁੱਟਮਾਰ ਬਾਅਦ ਚ ਹੋਈ ਆ।
ਠੀਕ ਆ।
ਹਾਂ, ਨਹੀਂ ਹੈ ਨਹੀਂ ਸੀ।
ਜਾਣੀ ਕੁੱਟਮਾਰ ਦੇ ਵਿੱਚ ਤੁਸੀਂ ਹੈ ਨਹੀਂ ਸੀ?
ਆਇਆ ਨਾ ਮੁੰਡੇ ਦੇ ਸੱਟਾਂ ਦੇ ਕਾਫੀ ਨਿਸ਼ਾਨ ਆ, ਉਹਨੇ ਸਾਨੂੰ ਦਿਖਾਏ ਆ।
ਉਹ ਜਿਹੜੇ ਸੱਟਾਂ ਦੇ ਨਿਸ਼ਾਨ ਆ, ਉਹ ਜਿਹੜੇ ਗੁਆਂਢੀ ਰਹਿੰਦੇ ਆ ਉਹਨਾਂ ਦੇ, ਉਹਨਾਂ ਨਾਲ ਗੱਲਬਾਤ ਕਰਨ।
ਹੂੰ ਹੂੰ ਹੂੰ
ਉਹ ਜਿਨ੍ਹਾਂ ਨਾਲ ਲੜਾਈ ਆ, ਸਾਡੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਅਸੀਂ ਤਾਂ ਸਗੋਂ ਇਹਨਾਂ ਨੂੰ ਸਮਝਾਉਣ ਗਏ ਆ ਵੀ ਤੁਸੀਂ ਨਹੀਂ ਲੜਨਾ।
ਠੀਕ ਆ। ਦਰਸ਼ਕੋ, ਇਹ ਅੱਕੋ ਬਾਈ ਤੇ ਜੋ ਪਹਿਲੀ ਧਿਰ ਨੇ ਦੋਸ਼ ਲਾਏ ਸੀ, ਉਹਦੇ ਪਰਿਵਾਰਕ ਮੈਂਬਰ ਅੱਕੋ ਬਾਈ ਦੇ ਭਾਣਜਾ ਸਾਡੇ ਨਾਲ ਜੁੜ ਚੁੱਕੇ ਸੀ। ਉਹਨਾਂ ਨੇ ਆਪਣਾ ਪੱਖ ਰੱਖਿਆ ਵੀ ਸਾਡਾ ਇਹਦੇ ਵਿੱਚ ਲੜਾਈ 'ਚ ਕੋਈ ਰੋਲ ਨਹੀਂ, ਅਸੀਂ ਸਿਰਫ ਸਮਝਾਉਣ ਗਏ ਸੀ। ਜਿਹੜੀ ਦੂਸਰੀ ਧਿਰ ਦੇ ਮੁੰਡੇ ਵੀ ਗਏ ਸੀ, ਉਹਨਾਂ ਨਾਲ ਹੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਨਾਂ ਨਾਲ ਸੰਪਰਕ ਸਾਡਾ ਨਹੀਂ ਹੋ ਸਕਿਆ।
ਇਹ ਵੀਰੂ ਮੁੰਡੇ ਨਾਲ
ਸਾਡਾ ਜਦੋਂ ਵੀ ਸੰਪਰਕ ਹੋਇਆ ਜਾਂ ਉਹ ਸਾਡੀ ਵੀਡੀਓ ਦੇਖ ਕੇ ਸਾਡੇ ਨਾਲ ਜਦੋਂ ਵੀ ਸੰਪਰਕ ਕਰਨਗੇ, ਅਸੀਂ ਉਹਨਾਂ ਦਾ ਵੀ ਆਪਣੇ ਚੈਨਲ ਤੇ ਪੱਖ ਚਲਾਵਾਂਗੇ।
ਵੀਰੂ,
ਹੁਣ ਇੱਕ ਪੁਲਿਸ ਦਾ ਵੱਡਾ ਪੜਤਾਲ ਦਾ ਵਿਸ਼ਾ, ਇਹ 'ਚ ਕੌਣ ਦੋਸ਼ੀ ਆ, ਇਹ ਕਿਹਦਾ ਕਸੂਰ ਆ, ਪੁਲਿਸ ਇਹਨਾਂ ਦੇ ਕਿਸ ਦੇ ਖਿਲਾਫ ਕਾਰਵਾਈ ਕਰਦੀ ਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਅਸੀਂ ਦਰਸ਼ਕਾਂ ਨੂੰ ਫੇਰ ਦੁਬਾਰਾ ਜਾਣਕਾਰੀ ਦੇ ਦਈਏ, ਅਸੀਂ ਪਹਿਲੀ ਧਿਰ ਦਾ ਪੱਖ ਲਿਆ, ਦੂਜੀ ਧਿਰ ਦੇ ਅੱਕੋ ਬਾਈ ਦੇ ਭਾਣਜੇ ਦਾ ਪੱਖ ਲੈ ਚੁੱਕੇ ਆ, ਤੇ ਜਿਹੜੇ ਹੋਰ ਮੁੰਡੇ ਆ ਉਹਨਾਂ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਸਾਡਾ ਸੰਪਰਕ ਨਹੀਂ ਹੋ ਸਕਿਆ। ਉਹਨਾਂ ਦੇ ਨਾਲ ਜਦੋਂ ਵੀ ਸਾਡਾ ਸੰਪਰਕ ਹੋਇਆ, ਅਸੀਂ ਆਪਣੇ ਚੈਨਲ ਤੇ ਲਿਆ ਕੇ ਉਹਨਾਂ ਦਾ ਪੱਖ ਵੀ ਚਲਾਵਾਂਗੇ। ਜੇ ਉਹ ਧਿਰ ਸਾਡੀ ਵੀਡੀਓ ਦੇਖਦੀ ਹੋਵੇ, ਉਹ ਸਾਡੇ ਨਾਲ ਸੰਪਰਕ ਕਰ ਸਕਦੀ ਆ, ਅਸੀਂ ਉਹਨਾਂ ਦਾ ਵੀ ਪੱਖ ਚਲਾਵਾਂਗੇ।
ਇਹ ਵੀਰੂ ਮੁੰਡਾ ਆ, ਜਿਨ੍ਹਾਂ ਨਾਲ ਲੜਾਈ ਆ ਉਹਨਾਂ ਨਾਲ ਗੱਲਬਾਤ ਕਰਨ। ਅਸੀਂ ਤਾਂ ਸਾਡੀ ਹੈਗੀ ਰਿਸ਼ਤੇਦਾਰੀ, ਮੇਰਾ ਹੈਗਾ ਸੱਕਾ ਭਰਾ ਜਿਨ੍ਹਾਂ ਵੱਲੋਂ ਇਹ ਲੜਾਈ ਹੋਈ ਆ, ਮੇਰਾ ਸੱਕਾ ਭਰਾ ਆ ਜਿਨ੍ਹਾਂ ਦੇ ਇਹਨਾਂ ਸੱਟਾਂ ਲਾਈਆਂ ਮੁੰਡਿਆਂ ਨੇ। ਸਗੋਂ ਮੈਂ ਤਾਂ ਆਪ ਇਹ ਗੱਲ ਤੇ ਖਿਲਾਫ ਆ ਜੇ ਮੇਰੇ ਭਰਾ ਦੇ ਨਾਲ ਸੱਟਾਂ ਲਾਈਆਂ ਆ। ਠੀਕ ਆ, ਇਹ ਅੱਕੂ ਬਾਈ ਤੇ ਨਜਾਇਜ਼ ਤੋਹਮਤ ਲਾਈ ਗਈ ਆ, ਉਹ ਇਹ ਤਾਂ ਨਾ ਕਰਨ ਤੇ ਜਿਹੜੇ ਸੱਕੇ ਭਰਾ ਮੇਰੇ ਨੂੰ ਕੁੱਟਿਆ ਆ, ਉਹ ਇਹ ਉਹਨਾਂ ਨਾਲ ਗੱਲਬਾਤ ਕਰਨ। ਤੇ ਸਗੋਂ ਇਹ ਗਲਤ ਆ ਜਿਨ੍ਹਾਂ ਨੇ ਮੇਰੇ ਭਰਾ ਨੂੰ ਕੁੱਟਿਆ ਆ, ਜਿਹੜੇ ਬੰਦੇ ਗਲ ਪੈਣ ਆਏ ਆ, ਜਿਨ੍ਹਾਂ ਨੇ ਕੈਮਰੇ ਤੋੜੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ।
ਠੀਕ ਆ।
ਇਹ ਅੱਕੂ ਬਾਈ ਤੇ ਨਜਾਇਜ਼ ਆ।
ਦਰਸ਼ਕੋ, ਤੁਸੀਂ ਦੇਖਿਆ ਕਿਵੇਂ ਕਹਾਣੀ ਨਵਾਂ ਮੋੜ ਲੈ ਗਈ। ਜਿਹਦੇ ਤੇ ਪਹਿਲੀ ਧਿਰ ਨੇ ਦੋਸ਼ ਲਾਇਆ, ਉਹ ਪਹਿਲੀ ਧਿਰ ਤਾਂ ਉਹਦੀ ਹਮਾਇਤ ਵਿੱਚ ਉਤਰ ਆਈ ਆ। ਉਹ ਕਹਿੰਦੇ ਵੀ ਜਿਹੜੇ ਕੈਮਰੇ ਭੰਨੇ ਆ ਜਾਂ ਦਰਵਾਜ਼ੇ ਭੰਨੇ ਆ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ, ਪਰ ਸਾਡਾ ਇਸ ਵਿੱਚ ਕੋਈ ਵੀ ਰੋਲ ਨਹੀਂ ਹੈਗਾ।
ਹਾਂ, ਇਹ ਵੀਰੂ ਆ ਮੁੰਡਾ ਗਵਾਂਢੀ ਉਹਨਾਂ ਦਾ। ਇਹ ਵੀਰੂ ਆ ਮੁੰਡਾ ਵੀਰੂ, ਉਹਨਾਂ ਦਾ ਲੈਣ ਦੇਣਾ ਜਿਨ੍ਹਾਂ ਨਾਲ ਲੜਾਈ ਹੋਈ ਆ। ਅੱਕੋ ਬਾਈ ਦਾ ਕੋਈ ਰੋਲ ਨਹੀਂ। ਮੇਰਾ ਸੱਕਾ ਭਰਾ ਨੂੰ ਸਗੋਂ ਕੁੱਟਿਆ ਆ, ਸੱਕੇ ਭਰਾ ਨੂੰ ਮੇਰੇ ਨੂੰ ਸਗੋਂ ਇਨਸਾਫ ਮਿਲਣਾ ਚਾਹੀਦਾ ਜਿਨ੍ਹਾਂ ਮੇਰੇ ਭਰਾ ਨੂੰ ਕੁੱਟਿਆ ਆ, ਡਾਂਗਾਂ ਮਾਰੀਆਂ, ਸੋਟੀਆਂ ਮਾਰੀਆਂ ਆ, ਉਹਦੇ ਨਿਸ਼ਾਨ ਨੀਲ ਪਾਏ ਪਏ ਆ।
ਠੀਕ ਹੈ ਜੀ, ਧੰਨਵਾਦ, ਧੰਨਵਾਦ।
ਹਾਂ।
ਬੰਦ ਕਰ, ਬੰਦ ਕਰ, ਬੰਦ ਕਰ, ਬੰਦ ਕਰ, ਬੰਦ ਕਰ, ਬੰਦ ਕਰ, ਬੰਦ ਕਰ।
ਮੇਰਾ ਪਹਿਲੀ ਵਾਰੀ ਫੋਨ ਵੱਜਿਆ, ਨਹੀਂ ਤਾਂ ਤੇਰਾ ਹੀ ਵੱਜਦਾ ਹੁੰਦਾ ਅੱਗੇ। ਗੁਰਭੇਜ ਦਾ ਫੋਨ ਆ ਗਿਆ।
ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਪੁਲਿਸ ਥਾਣਾ ਸਿੱਧਵਾਂ ਬੇਟ ਦੇ ਇੰਸਪੈਕਟਰ ਸਰਦਾਰ ਹੀਰਾ ਸਿੰਘ ਜੀ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸ੍ਰੀਮਾਨ ਜੀ, ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ।
ਸਰ, ਅੱਬੂਪੁਰੇ ਵਿੱਚ ਇੱਕ ਦੋ ਤਰ੍ਹਾਂ ਦੀ ਲੜਾਈ ਹੋਈ ਆ। ਇੱਕ ਧਿਰ ਨੇ ਦੋਸ਼ ਲਾਇਆ ਵੀ ਸਾਡੇ ਇੱਕ ਧਿਰ ਨੇ ਘਰ ਆ ਕੇ ਹਮਲਾ ਬੋਲਿਆ, ਸਾਡੇ ਕੈਮਰੇ ਭੰਨੇ ਆ, ਸਾਡੇ ਦਰਵਾਜ਼ਿਆਂ ਦੀ ਭੰਨਤੋੜ ਕੀਤੀ ਆ ਤੇ ਸਾਡੇ ਪਰਿਵਾਰਕ ਮੈਂਬਰ ਜਿਹੜੀ ਕੁੱਟਮਾਰ ਕੀਤੀ ਆ।
ਜੀ। ਜੀ।
ਉਹਨਾਂ ਨੇ ਕੁੱਟਮਾਰ ਤੋਂ ਪਹਿਲਾਂ ਇੱਕ ਦਿਨ ਤੁਹਾਡੇ ਕੋਲ ਦਰਖਾਸਤ ਵੀ ਆਈ ਸੀਗੀ, ਉਹਦੇ ਸੰਬੰਧ ਸਰ ਕੀ ਕਹਿਣਾ ਚਾਹੁੰਦੇ ਆ?
ਇਹ ਜਿਹੜੀ ਦਰਖਾਸਤ ਆ ਚੌਂਕੀ ਗਿੱਦੜਪਿੰਡੀ ਆਈ ਹੈ ਜੀ, ਤੇ ਜਿਹੜੀ ਕੁੱਟਮਾਰ ਸੰਬੰਧੀ ਹੈਗੀ ਹੈ ਉਹਦੀ MLR ਸਾਨੂੰ ਰਿਸੀਵ ਹੋ ਕੇ ਜੋ ਸਟੇਟਮੈਂਟ ਹੋਊਗੀ ਉਹਦੇ ਅਕੋਰਡਿੰਗ ਐਜ਼ ਪਰ ਰੂਲ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ ਕਿ ਤੇ ਜਿਹੜੀ ਦਰਖਾਸਤੀ ਧਿਰ ਆ ਉਹਨੂੰ ਇਨਸਾਫ ਦਿਵਾਇਆ ਜਾਊਗਾ ਜੀ।
ਠੀਕ ਹੈ ਜੀ। ਤੇ ਉਹਨਾਂ ਨੇ ਪੁਲਿਸ ਤੇ ਦੋਸ਼ ਲਾਇਆ ਸੀ ਵੀ ਅਸੀਂ ਸਾਡੀ ਦਰਖਾਸਤ ਦੇਣ ਦੇ ਬਾਵਜੂਦ ਹੀ ਪੁਲਿਸ ਜੇ ਕਾਰਵਾਈ ਕਰਦੀ, ਸ਼ਾਇਦ ਉਹ ਸਾਡੇ ਘਰੇ ਹਮਲਾ ਨਾ ਬੋਲਣ ਆਉਂਦੇ।
ਉਹ ਮੈਂ ਤੇ ਵੈਰੀਫਾਈ ਕਰ ਲੈਣਾ ਜੀ ਕਿ ਕਿਹੜਾ ਮੈਟਰ ਸੀਗਾ ਚੌਂਕੀ ਇੰਚਾਰਜ ਤੋਂ, ਤੇ ਐਜ਼ ਪਰ ਫੈਕਟ ਜੋ ਵੀ ਹੈਗਾ, ਜਿਹੜੀ ਵੀ ਬੰਦਾ ਦਾਖਲ ਹੈ ਉਹਦੇ ਅਕੋਰਡਿੰਗ ਉਹਦੀ ਸਟੇਟਮੈਂਟ ਲੈ ਕੇ ਜੈਸੀ ਸੂਰਤ ਹੋਊਗੀ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ, ਤੇ ਜਿਹੜਾ ਇਹ ਮੈਟਰ ਉਹਨੂੰ ਵੈਰੀਫਾਈ ਕਰਕੇ ਤੱਥਾਂ ਦੇ ਆਧਾਰ 'ਤੇ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਸਰ, ਧੰਨਵਾਦ।
ਜੀ ਜੀ ਜੀ।